ਆਤਮਿਕ ਆਨੰਦ, ਸਕੂਨ, ਖੇੜਾ, ਟਿਕਾਊ, ਠਰਮਾ, ਗਿਆਨ, ਸ਼ਾਂਤੀ, ਦਇਆ, ਸਰਬੱਗਤਾਪਨ ਅੰਦਰ ਆਉਣਾ ਹੈ। ਇਹ ਗੁਰੂ ਨੂੰ ਪਾ ਕੇ, ਗੁਰੂ ਦੀ ਬਖਸ਼ਿਸ਼ ਲੈ ਕੇ, ਗੁਰੂ ਨਾਲ ਜੁੜ ਕੇ। ਅਗਰ ਸਤਿਗੁਰੂ ਦੇ ਨਾਲ ਨਹੀਂ ਜੁੜਿਆ, ਗੁਰੂ ਦੇ ਦਰ ਤੇ ਪ੍ਰਵਾਨਿਤ ਨਹੀਂ ਹੋਇਆ, ਗੁਰੂ ਦੀ ਸੇਵਾ ਨਹੀਂ ਕਮਾਈ, ਸਿਮਰਨ ਨਹੀਂ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਾਹਰੀ ਲਿਬਾਸ ਪਹਿਨ ਕੇ ਜਿੱਥੇ ਮਰਜ਼ੀ ਤੁਰਿਆ ਫਿਰ, ਜਿੰਨੀਆਂ ਮਰਜ਼ੀ ਯਾਤਰਾਵਾਂ ਕਰਦਾ ਫਿਰ, ਇਹ ਸਭੋ ਸ਼ੁਭ ਗੁਣ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਤੇਰਾ ਮਿਲਾਪ ਨਹੀਂ ਹੋਣਾ ਬਾਹਰੀ ਤੌਰ ਤੇ ਭਟਕਣ ਨਾਲ। ਜਦੋਂ ਪੂਰੇ ਦੇ ਕੋਲ ਆ ਜਾਵੇਂ, ਪੂਰੇ ਦੇ ਬਚਨਾਂ ਨੂੰ ਕਮਾਵੇਂ ਤੇ ਲੋਕ ਲਾਜ ਨੂੰ ਤਿਆਗ ਕੇ ਬਈ ਲੋਕ ਕੀ ਕਹਿਣਗੇ, ਉਹਨਾਂ ਚੀਜ਼ਾਂ ਨੂੰ ਤਿਆਗ ਕੇ ਜਦੋਂ ਧਿਆਵੇਂਗਾ ਨਾ, ਆਪਣੇ ਮਾਲਕ ਦੀ ਖੁਸ਼ੀ ਚਾਹਤ ਬਣਾ ਕੇ ਅੰਦਰੋਂ ਤੁਰੇਂਗਾ, ਉਦੋਂ ਤੈਨੂੰ ਮਾਲਕ ਦੀ ਪ੍ਰਾਪਤੀ ਹੋਵੇਗੀ। ਦਿਖਾਵਾ ਨਹੀਂ, ਪਹਿਰਾਵਾ ਨਹੀਂ, ਕੱਲਾ ਹੋਵੇ। ਇਹ ਸਭੋ ਕੁਝ ਜੇ ਹੋਵੇ ਤੇ ਹੋਵੇ ਪ੍ਰਭੂ ਦੇ ਲਈ, ਮਾਲਕ ਦੇ ਲਈ, ਤਾਂ ਇਹ ਜਿਹੜਾ ਜੀਵ ਨੂੰ ਸੁਹਾਵਣਾ ਬਣਾਏਗਾ। ਮਹਾਰਾਜ ਗੁਰੂ ਅਮਰਦਾਸ ਸੱਚੀ ਸਰਕਾਰ ਆ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਜਿਹੜਾ ਪਾਵਨ ਉਪਦੇਸ਼ ਬਖਸ਼ ਰਹੇ ਨੇ, ਅੰਦਰ ਦਾ ਤੇ ਬਾਹਰ ਦਾ, ਬਾਹਰੀ ਜੀਵ ਇਸਤਰੀ ਦਾ, ਜੀਵ ਰੂਪ ਇਸਤਰੀ ਦਾ ਪਰਮਾਤਮਾ ਦੇ ਲਈ ਮਿਲਾਪ ਤੇ ਬਾਹਰੀ ਇਸਤਰੀ ਦਾ ਆਪਣੇ ਮਾਲਕ ਲਈ ਮਿਲਾਪ। ਸਤਿਗੁਰੂ ਮਹਾਰਾਜ ਗੁਰੂ ਅਮਰਦਾਸ ਸਾਹਿਬ ਕਿਰਪਾ ਕਰਦੇ ਨੇ, ਸੋਭ ਤਾਂ ਸੁਹਾਗਣੀ ਜਾਂ ਮੰਨ ਲੈ ਸੱਚ ਨਾਉ। ਸੱਚੀ ਸਰਕਾਰ ਆ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਉਪਦੇਸ਼ ਬਖਸ਼ਦੇ ਨੇ। ਜਦੋਂ ਆਸਾ ਵਾਲੇ ਹਿਰਦੇ ਨੇ ਮਾਲਕ ਨਾਲ ਜੁੜਨ ਵਾਸਤੇ, ਉਪਦੇਸ਼ ਸਰਵਣ ਕਰਨ ਵਾਸਤੇ ਗੁਰੂ ਕੋਲ ਪ੍ਰਾਰਥਨਾ ਕੀਤੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਲਿਆ ਜੇ ਪਰਮਾਤਮਾ ਨੂੰ ਪਾਉਣਾ ਹੈ, ਗੁਰੂ ਨੂੰ ਪਾਉਣਾ ਹੈ, ਚਾਹਤ ਰੱਖਣਾ ਹੈ, ਸਾਕਾਮ ਕਰਮ ਰੂਪ ਜਿਹੜੇ ਬਾਹਰੀ ਕਾਮਨਾ ਦੇ ਸਹਿਤ ਕਰਮ ਕਰਨਾ ਹੈ, ਤੇ ਉਹਨਾਂ ਕਰਮਾਂ ਦੇ ਨਾਲ ਨਹੀਂ, ਉਹ ਕਰਮ ਨੇ ਦਿਖਾਵਾ ਕਾਮਨਾਵਾਂ ਦੇ ਸਹਿਤ ਸੁਹਬ ਔਰ ਸੁਹਾ ਵੇਸ, ਬਾਹਰ ਦਾ ਲਿਬਾਸ, ਬਾਹਰ ਦਾ ਦਿਖਾਵਾ, ਬਾਹਰ ਦੀ ਟਹਿਲ ਸ਼ਹਿਲ ਜਿਹੜੀ ਏ, ਚਹਿਕ ਮਹਿਕ ਜਿਹੜੀ ਏ ਦੁਨੀਆ ਨੂੰ ਦਿਖਾਉਣ ਵਾਸਤੇ। ਮਹਾਰਾਜ ਕਹਿੰਦੇ ਵੇਸ ਲਿਬਾਸ ਪਹਿਨਿਆ ਹੋਇਆ, ਜਿਹੜਾ ਬਾਹਰ ਦਾ ਪਹਿਨਿਆ ਹੋਇਆ ਦਿਖਾਵਾ ਲਿਬਾਸ, ਸਾਕਾਮ ਕਰਮਾਂ ਦੇ ਸਹਿਤ, ਕਾਮਨਾਵਾਂ ਦੇ ਸਹਿਤ ਹੋ ਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੂਹੇ, ਔਰ ਉਹ ਆ ਹੁੰਦਾ ਹੈ ਪਖੰਡ। ਸੱਚੀ ਸਰਕਾਰ ਮਹਾਰਾਜ ਕਿਰਪਾ ਕਰਦੇ ਨੇ ਔਰ ਤੂੰ ਸੰਸਾਰ ਵਿੱਚ ਆਇਆ ਸੱਜਣਾ, ਪਖੰਡ ਰੂਪ ਵੇਸ ਜਿਹੜਾ ਹੈ ਤੇਰੇ ਪੱਲੇ। ਪਖੰਡ ਕੀ ਹੈ ਜੀ? ਅਸਲੀਅਤ ਹੋਵੇ ਨਾ, ਜੋ ਕੁਝ ਦਿਸਦਾ ਹੈ ਉਹ ਹੋਵੇ ਨਾ ਤੇ ਭੁਲੇਖਾ ਪਵੇ ਬਈ ਇਹ ਹੈ। ਬਾਹਰੋਂ ਤਾਂ ਬੜਾ ਗੁਰਮੁਖ ਦਿਸਦਾ ਹੈ, ਬਾਹਰੋਂ ਤਾਂ ਬੜਾ ਗੁਰਸਿੱਖ ਦਿਸਦਾ ਹੈ, ਗੁਰਸਿੱਖੀ ਗੁਰਮੁਖਤਾਈ ਗੁਰੂ ਮਤ ਉਹਦੇ ਅੰਦਰ ਹੈ ਹੀ ਨਹੀਂ, ਜੀਵਨ ਵਿੱਚ ਹੈ ਹੀ ਨਹੀਂ। ਉਹਨੂੰ ਪਾਖੰਡ ਕਹਿੰਦੇ। ਉਹਨੂੰ ਮਹਾਰਾਜ ਕਹਿੰਦੇ ਆ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੁੱਟੈ। ਉਹ ਥਾਏ ਨਹੀਂ ਪੈਣਾ, ਜ਼ਮਾਨੇ ਲੁੱਟ ਲੈਣਾ। ਐਸਾ ਦਿਖਾਵਾ ਜਿਹੜਾ ਹੈ ਨਾ, ਉਹ ਪੱਲੇ ਨਹੀਂ ਪੈਣਾ। ਮਾਲਕ ਨੂੰ ਆਰਾਧਨਾ, ਅਸਲੀਅਤ ਤੇਰੇ ਪੱਲੇ ਹੋਵੇ। ਮਹਾਰਾਜ ਕਹਿੰਦੇ ਸੋਹਬ ਤਾਂ ਸੁਹਾਗਣੀ, ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੂਹਾ ਵੇਸ, ਬਾਹਰ ਦਾ ਦਿਖਾਵਾ ਪਹਿਰਾਵਾ ਤਾਂ, ਔਰ ਜੇ ਤੂੰ ਸੁਹਾਗਣ ਹੋਵੇਂ। ਹੁਣ ਬਾਹਰ ਦਾ ਲਿਬਾਸ ਤਾਂ ਪੱਲੇ ਹੈ, ਪਰ ਸੁਹਾਗ ਜਿਹੜਾ ਆ ਉਹ ਕੱਪੜਿਆਂ ਨਾਲ ਨਹੀਂ ਹੁੰਦਾ, ਉਹ ਪਤੀ ਨਾਲ ਹੁੰਦਾ ਹੈ। ਪਤੀ ਹੋਵੇ ਨਾ ਤੇ ਕੱਪੜੇ ਸੁਹਾਗਣਾ ਵਾਲੇ ਹੋਣ, ਹਾਵ ਭਾਵ ਸੁਹਾਗਣਾ ਵਾਲੇ ਹੋਣ, ਮਹਾਰਾਜ ਕਹਿੰਦੇ ਪ੍ਰਵਾਨਤ ਨਹੀਂ। ਮਾਲਕ ਵਾਹਿਗੁਰੂ ਨਾਲ ਸੰਬੰਧ ਜੁੜਿਆ ਨਹੀਂ, ਵਾਹਿਗੁਰੂ ਨਾਲ ਸੁਰਤ ਦਾ ਮਿਲਾਪ ਨਹੀਂ ਹੋਇਆ, ਵਾਹਿਗੁਰੂ ਦੀ ਕਨਸੋਹ ਕੋਈ ਨਹੀਂ, ਤੇ ਮਹਾਰਾਜ ਕਹਿੰਦੇ ਬਾਹਰੋਂ ਗੁਰਮੁਖਾਂ ਵਾਲਾ ਲਿਬਾਸ ਬਣਾ ਕੇ ਤੁਰਿਆ ਫਿਰੇ, ਬਈ ਮੈਂ ਸਭ ਕੁਝ ਪਾ ਲਿਆ। ਮਹਾਰਾਜ ਕਹਿੰਦੇ ਨਹੀਂ, ਇਹ ਵੀ ਪਖੰਡ ਹੋ ਜਾਵੇਗਾ। ਇਹ ਤਾਂ ਸੁਹਾਵਣਾ ਬੰਨਾ ਹੀ, ਬਾਹਰ ਦਾ ਪਹਿਰਾਵਾ, ਬਾਹਰ ਦਾ ਦਿਖਾਵਾ। ਮਹਾਰਾਜ ਕਹਿੰਦੇ ਜਾਂ ਜਦੋਂ ਮੰਨ ਲੈ ਸੱਚ ਨਾਉ, ਸੱਚ ਪਰਮਾਤਮਾ ਦੇ ਨਾਮ ਦਾ ਮੰਨਨ ਨਿਧਿਆਸਨ ਕਰਕੇ, ਹਿਰਦੇ ਦੇ ਅੰਦਰ ਧਾਰਨ ਕਰਕੇ, ਨਾਮ ਹਿਰਦੇ ਅੰਦਰ ਵਸਾ ਕੇ ਤੇ ਮਾਲਕ ਦਾ ਚਿੰਤਨ ਕਰਨਾ, ਤਾਂ ਤੂੰ ਗੁਰਮੁਖ ਹੋਵੇਂਗਾ, ਤਾਂ ਤੂੰ ਗੁਰੂ ਵੱਲ ਨੂੰ ਤੁਰੇਂਗਾ। ਮਹਾਰਾਜ ਕਹਿੰਦੇ ਸਤਿਗੁਰ ਆਪਣਾ ਮੁਨਾਈ ਲੈ। ਬਾਹਰ ਦਾ ਸ਼ਿੰਗਾਰ ਕਰਦਿਆਂ ਹੋਇਆਂ, ਬਾਹਰੋਂ ਧਾਰਮਿਕਤਾ ਧਰਮ ਦਾ ਦਿਖਾਵਾ ਕਰਦਿਆਂ ਹੋਇਆਂ ਨਾਮ ਜਪ ਕੇ ਅੰਦਰ ਸੱਚ ਸਰੂਪ ਪਰਮਾਤਮਾ ਨੂੰ ਮਨਾ, ਕਿਉਂਕਿ ਅੰਦਰ ਤੇਰੇ ਅਵਗਣ ਨੇ, ਅੰਦਰ ਅਸ਼ੁੱਧੀਆਂ ਨੇ, ਉਹਨਾਂ ਨੂੰ ਪਰੇ ਕਰ। ਸਤਿਗੁਰ ਆਪਣਾ ਮਨਾਈ ਲੈ, ਹਿਰਦੇ ਦੇ ਅੰਦਰ ਪਰਮਾਤਮਾ ਨੂੰ ਮਲਾ ਮਨਾ, ਫਿਰ ਕੀ ਹੋਵੇਗਾ? ਰੂਪ ਚੜੀ ਤਾਂ ਅਗਲਾ ਦੂਜਾ ਨਹੀਂ ਥਾਉ। ਫਿਰ ਬਹੁਤਾ ਜ਼ਿਆਦਾ ਜਿਹੜਾ ਪ੍ਰੇਮ ਦਾ ਰੰਗ ਚੜੇਗਾ। ਮਹਾਰਾਜ ਮਿਹਰ ਕਰਦੇ, ਜੇ ਤੂੰ ਗੁਰੂ ਨੂੰ, ਸੱਚੇ ਨੂੰ, ਵਾਹਿਗੁਰੂ ਨੂੰ, ਉਹਦੇ ਨਾਮ ਨੂੰ ਛੱਡ ਕੇ ਕਿਤੇ ਹੋਰ ਜਗ੍ਹਾ ਤੋਂ ਸੁੱਖ ਦੀ ਚਾਹਨਾ ਰੱਖੇ ਨਾ, ਗੁਰੂ ਅਮਰਦਾਸ ਸਾਹਿਬ ਕਹਿੰਦੇ ਜਿੱਥੇ ਮਰਜ਼ੀ ਤੁਰਿਆ ਫਿਰੀ ਸੱਜਣਾ, ਸੁੱਖ ਗੁਰੂ ਤੋਂ ਬਗੈਰ ਨਹੀਂ ਮਿਲਣਾ। ਮਾਲਕ ਤੋਂ ਬਗੈਰ ਨਾ ਲਿਬਾਸ ਨੇ ਸੁੱਖ ਦੇਣਾ ਹੈ ਤੇ ਨਾ ਕਿਸੇ ਜਗ੍ਹਾ ਨੇ ਦੇਣਾ। ਅੰਦਰ ਨਾਮ ਨਹੀਂ, ਅੰਦਰ ਧਰਮ ਵਾਲੇ ਗੁਣ ਨਹੀਂ, ਉਹ ਤੀਰਥਾਂ ਤੇ ਜਾਵੇ, ਕਿਸੇ ਹੋਰ ਜਗ੍ਹਾ ਤੇ ਜਾਵੇ, ਸੁੱਖ ਨਹੀਂ। ਤੂੰ ਘਰ ਵਿੱਚ ਬੈਠਾ ਹੋਵੇਂ, ਅੰਦਰੋਂ ਪ੍ਰਭੂ ਦਾ ਚਿੰਤਨ ਕਰਦਾ ਹੋਵੇਂ, ਤੇ ਤਨ ਤੇ ਭਾਵੇਂ ਜਿਹੜਾ ਮਾਮੂਲੀ ਜਿਹਾ ਲਿਬਾਸ ਹੋਵੇ ਪ੍ਰਵਾਨਿਤ ਹੋਵੇਗਾ। ਤਨ ਦੇ ਉੱਪਰ ਬਾਹਰੋਂ ਭਾਵੇਂ ਮਾਮੂਲੀ ਜਿਹੇ ਵਸਤਰ ਪਹਿਨੇ ਹੋਣ ਤੇ ਔਰ ਮਾਲਕ ਘਰ ਵਿੱਚ ਹੋਵੇ ਮਾਲਕ, ਤੇ ਉਹ ਬੀਬੀ ਦੀ ਸ਼ੋਭਾ ਹੁੰਦੀ, ਉਹਦਾ ਮਾਲਕ ਹੈ। ਤੇ ਕਹਿਣ ਲੱਗੇ ਤਨ ਦੇ ਉੱਪਰ ਭਾਵੇਂ ਜਿੰਨੇ ਮਰਜ਼ੀ ਮਹਿੰਗੇ ਵਸਤਰ ਪਹਿਨ ਲਏ, ਸੁਹਾਗਣਾ ਵਾਲਾ ਸ਼ਿੰਗਾਰ ਕਰੇ, ਤੇ ਸ਼ਿੰਗਾਰ ਕਰਕੇ ਭਾਵੇਂ ਜਿਹੜੀ ਮਰਜ਼ੀ ਜਗ੍ਹਾ ਤੇ ਔਰ ਚਲ ਜੇ, ਤੇ ਉੱਥੇ ਲੋਕ ਉਹਨੂੰ ਸ਼ੋਭਾ ਨਹੀਂ ਦੇਣਗੇ ਜੇ ਉਹਦਾ ਮਾਲਕ ਨਹੀਂ ਹੈ। ਕਹਿਣ ਲੱਗੇ ਇਹੀ ਜੀਵ ਰੂਪ ਇਸਤਰੀ ਆ, ਤੂੰ ਬਾਹਰ ਦਾ ਲਿਬਾਸ ਪਹਿਨ ਕੇ, ਪਹਿਰਾਵਾ ਧਾਰਮਿਕ ਪਹਿਨ ਕੇ ਦਿਖਾਵਾ ਦੁਨੀਆ ਨੂੰ ਕਰਦਾ ਹੈ। ਕਹਿਣ ਲੱਗੇ ਸੱਜਣਾ, ਜੇ ਵਾਹਿਗੁਰੂ ਤੇਰੇ ਤੇ ਰੀਝਿਆ ਨਹੀਂ ਨਾ, ਮਾਲਕ ਪਰਮਾਤਮਾ ਰੀਝਿਆ ਨਹੀਂ, ਮਹਾਰਾਜ ਕਹਿੰਦੇ ਤੇਰੇ ਲਈ ਕੋਈ ਜਗ੍ਹਾ ਨਹੀਂ, ਤੇਰੇ ਵਾਸਤੇ ਕੋਈ ਜਗ੍ਹਾ ਨਹੀਂ ਤੈਨੂੰ ਸਕੂਨ ਮਿਲੇ, ਤੈਨੂੰ ਟਿਕਾਊ ਮਿਲੇ। ਔਰ ਉਸ ਬੀਬੀ ਨੂੰ ਵੀ ਭਾਵੇਂ ਮਾਮੂਲੀ ਕੱਪੜੇ ਪਹਿਨੇ ਨੇ ਤੇ ਭਾਵੇਂ ਬੜੇ ਮਹਿੰਗੇ ਪਹਿਨੇ ਨੇ, ਸ਼ੋਭਾ ਉਹਦੀ ਆਪਣੇ ਮਾਲਕ ਦੇ ਘਰ ਵਿੱਚ ਏ। ਤੇ ਮਾਲਕ ਨੂੰ ਛੱਡ ਕੇ ਭਾਵੇਂ ਉਹ ਪੇਕੇ ਘਰ ਵਿੱਚ ਜਾਵੇ ਤੇ ਸਹੁਰੇ ਘਰ ਵਿੱਚ ਜਾਵੇ, ਉਹ ਮਾਨ ਸਤਿਕਾਰ ਨਹੀਂ ਮਿਲਦਾ। ਮਹਾਰਾਜ ਕਹਿੰਦੇ ਜੇ ਤੂੰ ਆਪਣੇ ਗੁਰੂ ਨੂੰ, ਆਪਣੇ ਦਾਤੇ ਦਾ ਦਰ ਛੱਡ ਕੇ ਹੋਰਨੀ ਦਰੀਂ ਭਟਕਦਾ ਫਿਰਿਆ ਨਾ, ਤੇ ਤੈਨੂੰ ਵੀ ਅਦਬ ਸਤਿਕਾਰ ਨਹੀਂ ਮਿਲਣਾ, ਤੇਰੇ ਲਈ ਹੋਰ ਕੋਈ ਦੂਜੀ ਥਾਂ ਹੀ ਨਹੀਂ, ਦੂਜੀ ਜਗ੍ਹਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸਾ ਸੀਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵੇ। ਸੱਜਣਾ, ਇਹੋ ਜਿਹਾ ਸ਼ਿੰਗਾਰ ਬਣਾ ਜਿਹੜਾ ਕਦੇ ਮੈਲਾ ਨਾ ਹੋਵੇ, ਜਿਹਨੂੰ ਮੈਲ ਨਾ ਲੱਗੇ। ਬਾਹਰ ਦਾ ਸ਼ਿੰਗਾਰ ਮੈਲਾ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਐ ਨਿਸ ਲਾਗੇ ਭਾਉ ਐਸਾ ਸ਼ਿੰਗਾਰ ਹੋਵੇ ਕਿ ਰਾਤ ਬਾ ਦਿਨੇ ਉਹਨਾਂ ਵਸਤਰਾਂ ਨੂੰ, ਉਸ ਲਿਬਾਸ ਨੂੰ ਪਹਿਨ ਕੇ ਅੰਦਰ ਦਾ ਪ੍ਰੇਮ ਵੱਧਦਾ ਜਾਵੇ, ਮੈਂ ਮਰਦੀ ਜਾਵੇ, ਅਪਣੱਤ ਘਟਦੀ ਜਾਵੇ, ਤੇ ਤੂੰ ਜਿਹਨੂੰ ਯਾਦ ਕੀਤਾ ਜਾ ਰਿਹਾ ਹੈ ਉਹਦੇ ਲਈ ਸਤਿਕਾਰ ਵੱਧਦਾ ਜਾਵੇ, ਪ੍ਰਭੂ ਦਾ ਚਿੰਤਨ ਵੱਧਦਾ ਜਾਵੇ, ਉਹਦੀ ਯਾਦ ਵੱਧਦੀ ਜਾਏ, ਉਹਦੇ ਨਾਲ ਨੇੜਤਾ ਵੱਧਦੀ ਜਾਏ। ਮਹਾਰਾਜ ਕਹਿੰਦੇ ਆ ਸਤ ਸੰਤੋਖ ਦਇਆ ਧਰਮ ਸੀਗਾਰ ਬਣਾਵੋ। ਹੁਣ ਸ਼ਿੰਗਾਰ ਕਿਹੜਾ ਹੈ? ਜਿਹੜੇ ਗੁਣਾਂ ਦਾ ਸ਼ਿੰਗਾਰ ਸੀ ਉਹ ਤਾਂ ਅੱਜ ਅਸੀਂ ਭੁੱਲ ਹੀ ਗਏ ਹਾਂ। ਗੁਣ ਦਾ ਪੱਲੇ ਨਹੀਂ ਤੇ ਬਾਹਰੋਂ ਔਰ ਜਿਹੜਾ ਅਸੀਂ ਸ਼ਿੰਗਾਰ ਬੜੇ ਅਸੀਂ ਕਰ ਲਏ ਤੇ ਬਣਾ ਲਏ ਸਜਾਵਟਾਂ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੱਤ ਪਰਮਾਤਮਾ ਸੱਚ ਤੇਰੇ ਅੰਦਰ ਹੋਵੇ, ਸੰਤੋਖ ਸੰਤੁਸ਼ਟਤਾ ਹੋਵੇ। ਮਾਲਕ ਕੋਲ ਆਇਆ ਹੈ, ਮਾਲਕ ਦੇ ਘਰ ਵਿੱਚ ਬੀਬੀ ਰਹਿੰਦੀ ਆ, ਇਸ ਲਈ ਨਹੀਂ ਕਿ ਕੋਈ ਲੋਭ ਲਾਲਚ ਹੋਵੇ। ਆਪਣੇ ਮਾਲਕ ਦੇ ਕੋਲ ਜੋ ਕੁਝ ਮਿਲਦਾ ਹੈ, ਸੰਪਤੀ ਹੈ, ਜਿੰਨਾ ਕੁ ਕੁਝ ਅੰਨ ਜਲ ਵਸਤਰ ਮਿਲਦੇ ਆ, ਉਹਦੇ ਵਿੱਚ ਸੰਤੁਸ਼ਟਤਾ ਹੋਵੇ, ਮਨ ਵਿੱਚ ਲੋਭ ਨਾ ਹੋਵੇ ਕਿ ਦੂਜੇ ਦੇ ਮਾਲਕ ਨੇ ਬਹੁਤ ਕੁਝ ਦਿੱਤਾ, ਦੂਜੇ ਦੇ ਇੱਕ ਦਿਨ ਉਹ ਦੂਜੇ ਵਾਲੀ ਭਾਵਨਾ ਆਪਣੇ ਵਾਲੇ ਨੂੰ ਤਿਆਗ ਕੇ ਦੂਜੇ ਵੱਲੇ ਆਕਰਸ਼ਿਤ ਕਰਕੇ ਲੈ ਜਾਵੇਗੀ। ਮਹਾਰਾਜ ਕਹਿੰਦੇ ਤੇਰੇ ਅੰਦਰ ਦੂਈ ਨਾ ਆਵੇ, ਜੋ ਪਰਮਾਤਮਾ ਕਿਰਪਾ ਕਰਕੇ ਤੈਨੂੰ ਦਿੰਦਾ ਹੈ, ਸੱਚ ਅੰਦਰ ਹੋਵੇ ਤੇ ਸੰਤੋਖੀ ਹੋਵੇ ਤੇ ਦਇਆ ਹੋਵੇ। ਦਇਆ ਜੇ ਅੰਦਰ ਦਇਆ ਨਾ ਨਾ ਹੋਈ ਤੇ ਧਰਮੀ ਨਹੀਂ ਤੂੰ ਅਖਵਾ ਸਕਦਾ। ਜੇ ਅੰਦਰ ਦਇਆ ਨਾ ਨਾ ਹੋਈ ਤੇ ਤੇਰੇ ਜੀਵਨ ਵਿੱਚ ਆਪਣੇ ਧਰਮ ਵਿੱਚ ਪਰਪੱਕਤਾ ਨਹੀਂ ਆਉਣੀ। ਸਾਹਿਬ ਬਚਨ ਕਰਦੇ ਗੁਰੂ ਨਾਨਕ ਸਾਹਿਬ, ਧੌਲ ਧਰਮ ਦਇਆ ਕਾ ਪੂਤ। ਔਰ ਮਹਾਰਾਜ ਕਹਿੰਦੇ ਦਇਆ ਮਾਂ ਹੈ, ਧਰਮ ਪੁੱਤਰ ਹੈ, ਸੰਤੋਖ ਪਿਤਾ ਹੈ। ਜੇ ਸੰਤੋਖ ਨਹੀਂ, ਦਇਆ ਨਹੀਂ, ਤੇ ਮਤ ਉਹ ਕਹੇ ਬਈ ਮੈਂ ਆਪਣੇ ਧਰਮ 'ਚ ਪਰਪੱਕਤਾ ਰਹਿ ਜੂ। ਬਾਹਰੀ ਤੌਰ ਤੇ ਵੀ ਜੀ ਅੰਦਰ ਦਇਆ ਤਰਸ ਕਰਨਾ ਕਿਸੇ ਤੇ ਔਰ ਦਰਵੀਭੂਤ ਹੋ ਜਾਣਾ ਤੇ ਸੰਤੋਖ ਹੋਣਾ, ਜੋ ਕੁਝ ਮੇਰੇ ਕੋਲ ਹੈ ਮੇਰੇ ਮਾਲਕ ਦਾ ਦਿੱਤਾ ਹੈ, ਤੇ ਔਰ ਉਹਦੇ ਵਿੱਚ ਭਲਾ ਮਨਾਉਣਾ, ਖੁਸ਼ੀ ਜ਼ਾਹਰ ਕਰਨੀ, ਲਾਲਚ ਨਾ ਆਉਣਾ ਔਰ ਦਇਆ ਹੋਣੀ, ਅੰਦਰੋਂ ਧਰਮ ਪੈਦਾ ਹੋਣਾ ਸੱਚ ਵਾਹਿਗੁਰੂ ਦੇ ਨਾਲ ਜੁੜ ਕੇ। ਮਹਾਰਾਜ ਕਹਿੰਦੇ ਧਰਮ ਔਰ ਧਰਮ ਦੇ ਧਾਰਨੀ ਹੋਣਾ, ਸ਼ੁਭ ਗੁਣਾਂ ਦੇ ਸ਼ਿੰਗਾਰ ਬਣਾਵੋ, ਇਹ ਸਜਾਵਟ ਬਣਾ, ਇਹ ਸ਼ਿੰਗਾਰ ਕਰ, ਸ਼ੁਭ ਗੁਣ ਤੇਰੇ ਜੀਵਨ ਵਿੱਚ ਉਤਰੇ ਹੋਣ। ਮਹਾਰਾਜ ਕਹਿੰਦੇ ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਭਾਵੋ। ਉਹ ਸਫਲ ਸੁਹਾਗਣ ਹੈ ਜਿਹਦੇ ਕੋਲ ਚੰਗੇ ਗੁਣ, ਚੰਗੀ ਲਿਆਕਤ, ਐਸ਼ਾਈ ਹਿਰਦੇ ਵਿੱਚ ਭਰੀ ਹੋਈ। ਮਹਾਰਾਜ ਕਹਿੰਦੇ ਉਹ ਸੁਹਾਗਣ ਤੇ ਉਹਦਾ ਜੀਵਨ ਸਫਲ ਹੈ। ਆਪਣੇ ਪ੍ਰਭ ਭਾਵੋ, ਆਪਣੇ ਮਾਲਕ ਨੂੰ ਉਹ ਸ਼ੁਭ ਗੁਣਾਂ ਦੇ ਨਾਲ ਅੱਛੀ ਲੱਗੇ, ਚੰਗੀ ਲੱਗੇ। ਮਹਾਰਾਜ ਮਿਹਰ ਕਰਦੇ ਨੇ। ਜੇ ਤੇਰੇ ਕੋਲ ਗੁਣ ਨਹੀਂ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੱਬ ਨਹੀਂ ਉਹ ਮਨਾਇਆ ਜਾਣਾ, ਰੱਬ ਨੇ ਨਹੀਂ ਉਹ ਤੇਰੇ ਤੇ ਰੀਝਣਾ ਅਵਗੁਣਾਂ ਦੇ ਨਾਲ। ਸਾਹਿਬ ਕਹਿੰਦੇ ਭੈ ਕੀਆਂ ਦੇਹ ਸਲਾਈਆਂ। ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਤੇਰੇ ਨੇਤਰ ਹੈ ਨਾ, ਨੇਤਰਾਂ 'ਚ ਅਸੀਂ ਨੇਤਰਾਂ ਦਾ ਸ਼ਿੰਗਾਰ ਬਾਹਰ ਦਾ। ਮਹਾਰਾਜ ਕਹਿੰਦੇ ਭੈ ਜਿਹੜਾ ਪ੍ਰਭੂ ਦਾ, ਪਰਮਾਤਮਾ ਦਾ ਭੈ, ਆਪਣੀ ਕੁੱਲ ਦਾ, ਆਪਣੇ ਆਚਰਣ ਦਾ, ਆਪਣੇ ਪਰਿਵਾਰ ਦਾ ਭੈ ਬਾਹਰੀ ਤੌਰ ਤੇ ਬਾਹਰੀ ਜੀਵ ਰੂਪ ਇਸਤਰੀ ਲਈ ਔਰ ਗੁਰਮੁਖ ਦੇ ਲਈ, ਕਿਉਂਕਿ ਅੰਦਰ ਤੇ ਬਾਹਰ ਦਾ ਉਪਦੇਸ਼ ਹੀ ਮਹਾਰਾਜ ਦੇ ਰਹੇ। ਮਹਾਰਾਜ ਕਹਿੰਦੇ ਜੀਵ ਰੂਪ ਇਸਤਰੀ ਨੇ ਭੈ ਪਰਮਾਤਮਾ ਉਹਦੇ ਭੈ ਦੀਆਂ ਸਲਾਈਆਂ ਬਣਾਉਣੀਆਂ ਨੇ, ਜਿਹੜੀ ਸਲਾਈ ਦੇ ਨਾਲ ਅੱਖਾਂ ਦੇ ਵਿੱਚ ਸਜਾਵਟ ਲਈ ਸੁਰਮਾ ਆਦਿ ਪਾਇਆ ਜਾਂਦਾ ਹੈ। ਮਹਾਰਾਜ ਕਹਿੰਦੇ ਭੈ ਕੀਆਂ ਦੇਹ ਸਲਾਈਆਂ ਨੈਣੀ, ਨੇਤਰਾਂ ਦੇ ਵਿੱਚ ਭਾਵ ਕਾ ਕਰ ਸ਼ਿੰਗਾਰੋ, ਭਾਵ ਪ੍ਰੇਮ ਦਾ ਸ਼ਿੰਗਾਰ, ਪ੍ਰੇਮ ਤੇਰੇ ਅੰਦਰ ਉਤਪੰਨ ਹੋਵੇ, ਨੇਤਰਾਂ ਵਿੱਚ ਲੱਜਾ, ਨੇਤਰਾਂ ਵਿੱਚ ਆਪਣੇ ਮਾਲਕ ਲਈ ਉਡੀਕ ਹੋਵੇ। ਸਾਹਿਬ ਕਹਿੰਦੇ ਨੇ ਤਾਂ ਸੁਹਾਗਣ ਜਾਣੀਏ, ਉਹ ਸੁਹਾਗਣ ਹੈ, ਉਹ ਗੁਰਮੁਖ ਹੈ। ਲਾਗੀ ਜਾ ਸੋ ਧਰੇ ਪਿਆਰੋ, ਉਹ ਜਿਹੜੀ ਲੱਗੀ ਹੋਈ ਜੁੜੀ ਹੋਈ ਆਪਣੇ ਮਾਲਕ ਨਾਲ, ਜਾ ਸੋ ਧਰੇ ਪਿਆਰੋ, ਜਦੋਂ ਆਪਣੇ ਮਾਲਕ ਪਰਮਾਤਮਾ ਨਾਲ ਉਹਦਾ ਸਨੇਹ ਹੋਇਆ ਔਰ ਉਦੋਂ ਸ਼ਿੰਗਾਰ ਹੈ। ਮਹਾਰਾਜ ਸਾਹਿਬ ਕਹਿੰਦੇ ਸਤ ਸ਼ਿੰਗਾਰ ਭਾਉ ਅੰਜਨ ਪਾਇਆ।
ਜਿਨ੍ਹਾਂ ਸੁਹਾਗਵਤੀਆਂ ਨੇ ਸਤ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਹਦਾ ਸ਼ਿੰਗਾਰ ਕੀਤਾ ਤੇ ਭਾਉ ਪ੍ਰੇਮ ਪਰਮਾਤਮਾ ਦਾ ਅੰਜਨ ਪਾਇਆ। ਮਨ ਬੁੱਧ ਨੇਤਰ, ਜਿੱਥੇ ਅਸੀਂ ਬਾਹਰੀ ਨੇਤਰਾਂ ਦੇ ਵਿੱਚ ਦੁਨੀਆ ਸ਼ਿੰਗਾਰ ਕਰਨ ਲਈ, ਅੱਖਾਂ ਦੀ ਸੁੰਦਰਤਾ ਦੇ ਲਈ ਔਰ ਕਈ ਚੀਜ਼ਾਂ ਸੁਰਮਾ ਆਦਿ ਪਾਇਆ ਜਾਂਦਾ ਹੈ, ਤੇ ਮਹਾਰਾਜ ਕਹਿੰਦੇ ਜਿਹੜੇ ਮਨ ਬੁੱਧ ਨੇਤਰ ਹੈ ਨਾ ਤੇਰੇ ਗੁਰਮੁਖਾ, ਉਹਦੇ ਵਿੱਚ ਭਾਉ ਅੰਜਨ ਪਾਇਆ, ਪ੍ਰਭੂ ਦੇ ਪ੍ਰੇਮ ਦਾ ਸੁਰਮਾ ਪਾ, ਫੇਰ ਉਹਦੀ ਸਜਾਵਟ ਬਣੇਗੀ, ਇਹ ਸ਼ਿੰਗਾਰ ਕਰ। ਅੰਮ੍ਰਿਤ ਨਾਮ ਤੰਬੋਲ ਮੁਖ ਖਾਇਆ, ਤੇ ਮੁਖ ਦੇ ਵਿੱਚ ਸੁਗੰਧਤਾ ਵਾਸਤੇ ਕੋਈ ਸੁਗੰਧੀ ਵਾਲੀ ਵਸਤੂ ਚੁਬਾਈ ਜਾਣੀ ਔਰ ਉਸ ਚੀਜ਼ ਨੂੰ ਚੁੰਬਾ ਚੁਬਾਣਾ ਜਾਂ ਪਹਿਲਾਂ ਔਰ ਗੁਰਮਤਿ ਦੇ ਅਨੁਕੂਲ ਨਹੀਂ, ਲੋਕ ਪਾਨਾ ਆਦਿ ਦੇ ਬੀੜੇ ਚੁਬਾਉਂਦੇ ਸਨ, ਫਿਰ ਕੋਈ ਹੋਰ ਮਹਿਕਦਾਰ ਵਸਤੂ ਲਾਚੀ ਆਦਿ ਇਹੋ ਜਿਹੀਆਂ ਚੀਜ਼ਾਂ ਚਬਾਉਣ ਲੱਗ ਪਏ। ਮਹਾਰਾਜ ਕਹਿੰਦੇ ਤੇਰੇ ਮੁਖ ਵਿੱਚ ਕੀ ਹੋਵੇ? ਮਾਲਕ ਨੂੰ ਮਿਲਣਾ ਹੈ ਪ੍ਰਭੂ ਦਾ ਨਾਮ, ਅੰਮ੍ਰਿਤ ਨਾਮ, ਉਹ ਮੁਖ ਵਿੱਚ ਪਾਇਆ ਹੋਵੇ, ਇਹ ਮੁਖ ਦਾ ਸ਼ਿੰਗਾਰ ਹੋਵੇ ਔਰ ਮਨ ਬੁੱਧ ਨੇਤਰਾਂ ਦਾ ਸ਼ਿੰਗਾਰ ਪ੍ਰਭੂ ਜਿਹੜਾ ਹੈ ਮਾਲਕ ਵਾਹਿਗੁਰੂ ਉਹਦੇ ਪ੍ਰੇਮ ਨੂੰ ਪਾਇਆ ਹੋਵੇ, ਮੁਖ ਵਿੱਚ ਪ੍ਰਭੂ ਦਾ ਨਾਮ ਹੋਵੇ। ਕੰਗਨ ਬਸਤਰ ਗਹਿਣੇ ਬਨੇ ਸੁਹਾਵੇ, ਹੱਥ ਮਾੜਾ ਕਰਨਾ, ਇਹ ਪ੍ਰਭੂ ਦੇ ਔਰ ਜਿਹੜੇ ਨੇ ਕੰਗਣੇ ਪਾਏ ਹੋਣ ਉਹਦੇ ਭੈ ਨਾਲ, ਔਰ ਬਸਤਰ ਉਹਦੀ ਲਦਾ ਦੇ ਬੁਣਾਏ ਹੋਣ, ਔਰ ਇਹ ਸ਼ਿੰਗਾਰ ਪਹਿਨ ਤੇ ਧੰਨ ਸਭ ਸੁਖ ਪਾਵੈ ਜਾਂ ਫਿਰ ਘਰ ਆਵੈ। ਕਹਿਣ ਲੱਗੀ ਜਦੋਂ ਪਰਮਾਤਮਾ, ਜਦੋਂ ਮਾਲਕ ਘਰ ਵਿੱਚ ਆਉਂਦਾ ਹੈ ਤੇ ਉਹ ਬੀਬੀ ਨੂੰ ਬੜੀ ਪ੍ਰਸੰਨਤਾ ਹੁੰਦੀ। ਜਦੋਂ ਪ੍ਰਭੂ ਹਿਰਦੇ ਘਰ ਵਿੱਚ ਪ੍ਰਗਟ ਹੋਇਆ ਆਉਂਦਾ ਹੈ, ਉਹ ਗੁਰਸਿੱਖ ਨੂੰ ਬਹੁਤ ਖੁਸ਼ੀ ਪ੍ਰਗਟ ਹੁੰਦੀ ਹੈ। ਹਿਰਦੇ ਦੇ ਵਿੱਚ ਪਰਮਾਤਮਾ ਆਇਆ ਤੇ ਸਕੂਨ ਮਿਲਿਆ, ਸੁੱਖ ਸਾਰੇ ਲੋਕ ਪਰਲੋਕ ਦੇ ਮਿਲ ਗਏ। ਮਹਾਰਾਜ ਕਹਿੰਦੇ ਗੁਣ ਕਾਮਨ ਕਰ ਕੰਤ ਰਜਾਇਆ, ਕਾਮਨ ਇਸਤਰੀ ਨੇ ਆਪਣੇ ਗੁਣਾਂ ਕਰਕੇ ਔਰ ਕੰਤ ਮਾਲਕ ਨੂੰ ਪ੍ਰਸੰਨ ਕੀਤਾ, ਰਜ਼ਾਇਆ। ਮਹਾਰਾਜ ਕਹਿੰਦੇ ਜੀਵ ਰੂਪ ਇਸਤਰੀ ਨੇ ਪਰਮਾਤਮਾ ਨੂੰ ਸ਼ੁਭ ਗੁਣਾਂ ਨਾਲ ਰਿਝਾਇਆ, ਸ਼ੁਭ ਗੁਣ ਸੰਸਾਰ ਵਿੱਚੋਂ ਆਪਣੇ ਅੰਦਰ ਇਕੱਠੇ ਕੀਤੇ ਤੇ ਉਹਨਾਂ ਨਾਲ ਪਰਮਾਤਮਾ ਰੀਝ ਗਿਆ, ਪ੍ਰਸੰਨ ਹੋਇਆ। ਵਸ ਕਰ ਲੀਨਾ ਗੁਰ ਭਰਮ ਚੁਕਾਇਆ, ਹੁਣ ਪ੍ਰਭੂ ਵਸ ਆ ਗਿਆ, ਹਿਰਦੇ 'ਚ ਵਸ ਗਿਆ। ਤੇ ਔਰ ਜਿਹੜੇ ਸਨ ਗੁਰੂ ਨੇ ਮਿਲ ਕੇ ਅੰਦਰ ਦਾ ਭਰਮ ਉਹਦਾ ਦੂਰ ਕਰ ਦਿੱਤਾ, ਮਿਟਾ ਦਿੱਤਾ। ਮਹਾਰਾਜ ਕਹਿੰਦੇ, ਭੈ ਕਾ ਸਹਿਜ ਸ਼ਿੰਗਾਰ ਕਰਿਓ, ਸੱਚ ਰਹੋ ਲਿਵ ਲਾਏ। ਜੇ ਪ੍ਰਭੂ ਨੂੰ ਪਾਉਣਾ ਹੈ ਨਾ, ਰਿਝਾਉਣਾ ਹੈ, ਤੇ ਭੈ ਦਾ, ਪਰਮਾਤਮਾ ਦੇ ਭੈ ਵਿੱਚ ਰਹਿ, ਉਹਦੇ ਡਰ ਵਿੱਚ, ਤੇ ਭਾਉ ਅੰਦਰ ਵਸਾ। ਮਹਾਰਾਜ ਕਹਿੰਦੇ ਐਸਾ ਸ਼ਿੰਗਾਰ ਕਰ ਤੇ ਸੱਚ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਨਾ, ਉਹਦੇ ਨਾਲ ਸੁਰਤ ਜੋੜ ਕੇ ਔਰ ਆਪਣੀ ਲਿਵ ਜੋੜ ਕੇ ਹਮੇਸ਼ਾ ਰਹਿਣਾ ਕਰ। ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਮਿਹਰ ਕਰਦਿਆਂ ਹੋਇਆਂ ਸਾਨੂੰ ਸਮਝਾਉਂਦੇ ਆ, ਸਖੀ ਕਾਜਲ ਹਾਰ ਤੰਬੋਲ ਸਭੇ ਕੇ ਸਾਜਿਆ। ਮਹਾਰਾਜ ਕਹਿੰਦੇ ਅੱਖਾਂ ਵਿੱਚ ਕਜਲਾ ਆਦਿਕ ਪਾ ਲਿਆ ਔਰ ਸਖੀ ਨੇ ਤੇ ਹਾਰ ਗਲ ਵਿੱਚ ਪਾ ਲਿਆ, ਮੁਖ ਵਿੱਚ ਤੰਬੋਲ ਆਦ ਚਬਾਉਣ ਲੱਗ ਪਈ। ਸਭੇ ਕੀ ਸਾਜਿਆ, ਸਾਰਾ ਸਾਜੋ ਸਮਾਨ ਸ਼ਿੰਗਾਰ ਦੀਆਂ ਵਸਤੂ ਇਕੱਤਰਿਤ ਕਰ ਲਈਆਂ। ਇਹ ਮਹਾਰਾਜ ਕਹਿੰਦੇ ਸੋਲਹ ਹੈ ਕੀਏ ਸਿੰਗਾਰ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਬਚਨ ਨੇ, ਕਿਤੇ ਇਹ ਨਾ ਸਮਝ ਲੈਣਾ ਆਪਣੇ ਕੋਲੋਂ ਹੀ ਪਤਾ ਨਹੀਂ ਕਿੱਥੋਂ ਕਵਿਤਾ ਲਿਆ ਕੇ ਸੁਣਾਈ ਜਾਂਦਾ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਨੇ ਤੇ ਪੁਨਹ ਮਹੱਲਾ ਪੰਜਵਾਂ ਦੇ ਵਿੱਚ ਲਿਖੇ ਹੋਏ ਸਾਹਿਬ ਨੇ। ਮਹਾਰਾਜ ਕਹਿੰਦੇ ਆ, ਸੋਲੇ ਕੀਏ ਸਿੰਗਾਰ ਕਿ ਅੰਜਨ ਪਾਧਿਆ, ਉਹ ਜਿਹੜਾ ਸੁਰਮਾ ਆਦ ਉਹ ਵੀ ਆਪਣੇ ਨੇਤਰਾਂ ਵਿੱਚ ਪਾਇਆ ਤੇ ਸੋਲਾਂ ਸ਼ਿੰਗਾਰ ਕੀਤੇ। ਕਹਿੰਦੇ ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਏ। ਮਹਾਰਾਜ ਕਹਿੰਦੇ ਜੇ ਇੰਨਾ ਤਨ ਤੇ ਸ਼ਿੰਗਾਰ ਕੀਤਾ, ਸਭ ਕੁਝ ਔਰ ਸ਼ਿੰਗਾਰਿਆ ਹੋਇਆ, ਸਭ ਕਹਿੰਦੇ ਮਾਲਕ ਦਾ ਪਤਾ ਹੀ ਕੋਈ ਨਹੀਂ, ਉਹ ਹੈਗਾ ਵੀ ਕਿ ਨਹੀਂ, ਪਤੀ ਦਾ ਪਤਾ ਹੀ ਕੋਈ ਨਹੀਂ, ਉਹ ਘਰੇ ਰਹੇਗਾ, ਬਾਹਰ ਆਵੇਗਾ, ਮੇਰੇ ਕੋ ਆਏਗਾ ਕਿ ਨਹੀਂ ਆਏਗਾ। ਮਹਾਰਾਜ ਕਹਿੰਦੇ ਉਹ ਇੱਕ ਦੁੱਕੀ ਉਹਨਾਂ ਦਾ ਮੁੱਲ ਨਹੀਂ। ਮਹਾਰਾਜ ਸਾਹਿਬ ਕਹਿੰਦੇ ਉਹ ਬਾਹਰ ਦਾ ਜੀਵ ਸ਼ਿੰਗਾਰ ਕਰਦਾ ਆ, ਬਾਹਰ ਦਾ ਗੁਰਮੁਖਤਾਈ ਦਿਖਾਉਣਾ ਆ, ਬਾਹਰ ਦੀ ਸੰਤਾਈ ਦਿਖਾਉਣਾ ਆ, ਸਾਧਤਾਈ ਦਿਖਾਉਣਾ ਆ, ਧਾਰਮਿਕਤਾ ਦਾ ਭੁਲੇਖਾ ਪਿਆ ਪਾਉਣਾ ਹੈ। ਮਹਾਰਾਜ ਕਹਿੰਦੇ ਬਾਹਰੋਂ ਤਨ ਨੂੰ ਸ਼ਿੰਗਾਰੀ ਜਾਨਾ ਹੈ, ਤੈਨੂੰ ਇਹ ਪਤਾ ਕਿ ਤੇਰੇ ਘਰ ਪ੍ਰਭੂ ਮਾਲਕ ਆਵੇਗਾ। ਜਿਹੜਾ ਬਾਹਰ ਦਾ ਲਿਬਾਸ ਬਣਾ ਬਣਾ ਕੇ ਦਿਖਾਵਾ ਕਰਨਾ ਹੈ, ਤੈਨੂੰ ਇਹ ਪਤਾ ਲੱਗ ਗਿਆ ਵੀ ਪ੍ਰਭੂ ਘਰ ਆਵੇਗਾ। ਜੇ ਉਹ ਘਰ ਆਵੇ ਤਾਂ ਸਭ ਕੁਝ ਸੁਹਾਵਣਾ ਸਫਲਤਾ ਦੇ ਸਹਿਤ ਹੋਵੇਗਾ। ਅਗਰ ਤੇਰਾ ਮਾਲਕ ਹੀ ਤੇਰੇ ਘਰੇ ਨਹੀਂ ਆਇਆ ਤੇ ਇਹਨਾਂ ਦਾ ਇੱਕ ਦੁੱਕੀ ਮੁੱਲ ਨਹੀਂ ਹੋ ਰਹਿਣਾ। ਜੇ ਮਾਲਕ ਨੂੰ ਇਹ ਸਭ ਕੁਝ ਕੀਤਾ ਚੰਗਾ ਨਹੀਂ ਲੱਗਾ, ਉਹਦੇ ਲਈ ਆ ਨਾ, ਉਹਦੀ ਪ੍ਰਸੰਨਤਾ ਲਈ ਆ ਨਾ, ਤੇ ਕਹਿੰਦੇ ਜੇ ਉਹਨੂੰ ਹੀ ਚੰਗਾ ਨਹੀਂ ਲੱਗਣਾ ਤੇ ਫਿਰ ਇਹ ਇੱਕ ਦੁੱਕੀ ਮੁੱਲ ਨਹੀਂ। ਜੇ ਘਰ ਆਵੇ ਕੰਤ, ਜੇ ਮਾਲਕ ਹਿਰਦੇ ਵਿੱਚ ਵਾਹਿਗੁਰੂ ਆ ਜਾਵੇ ਤਾਂ ਸਭੈ ਕਿਛ ਪਾਈਐ, ਸਭ ਕੋ ਕਾਸੇ ਦੀ ਪ੍ਰਾਪਤੀ ਏ। ਹਰ ਹਾਂ ਕੰਤੇ ਬਾਝ ਸ਼ਿੰਗਾਰ ਸਭ ਬਿਰਥਾ ਜਾਈਏ। ਮਾਲਕ ਤੋਂ ਬਾਝ ਬਾਹਰ ਹੋ ਕੇ, ਮਾਲਕ ਦੀ ਖੁਸ਼ੀ ਤੋਂ ਪਰੇ ਹੋ ਕੇ, ਮਾਲਕ ਦੀ ਪ੍ਰਸੰਨਤਾ ਤੋਂ ਪਰੇ ਹੋ ਕੇ ਤਨ ਨੂੰ ਸ਼ਿੰਗਾਰਿਆ, ਮਹਾਰਾਜ ਸਾਹਿਬ ਕਹਿੰਦੇ ਸਾਰਾ ਵਿਅਰਥ ਹੈ। ਉਹ ਤਨ ਤੇ ਪਹਿਨ, ਉਹ ਤਨ ਦਾ ਸ਼ਿੰਗਾਰ ਕਰ ਜਿਵੇਂ ਮਾਲਕ ਨੇ ਪ੍ਰਸੰਨ ਹੋਣਾ ਹੈ। ਮਾਲਕ ਤੋਂ ਪਰੇ ਹੋ ਕੇ ਨਹੀਂ, ਮਾਲਕ ਦੇ ਹੁਕਮ ਨੂੰ ਕਬੂਲਣਾ ਹੈ, ਨਾ ਕਿ ਮਾਲਕ ਨੂੰ ਹੁਕਮ ਮਨਾਉਣਾ ਹੈ। ਬਦਕਿਸਮਤੀ ਇਹ ਬਾਹਰੀ ਤੌਰ ਤੇ ਵੀ, ਅੰਦਰੂਨੀ ਤੌਰ ਤੇ ਵੀ, ਬਾਹਰੀ ਤੌਰ ਤੇ ਵੀ ਇਹ ਆ ਕਿ ਮਾਲਕ ਜਿਹੜਾ ਹੈ ਮੇਰਾ ਪਾਲੀ ਰੱਖਿਆ ਹੋਇਆ ਪਤੀ, ਤਾਂ ਬਈ ਇਹ ਮੇਰਾ ਹੁਕਮ ਕਬੂਲੇ। ਤੇ ਆ ਜੀਵ ਰੂਪ ਇਸਤਰੀਆਂ ਅਸੀਂ ਸਾਰੀਆਂ, ਅਸੀਂ ਵੀ ਸਾਰਿਆਂ ਦਾ ਕੰਮ ਇਹ ਆ ਕਿ ਗੁਰੂ ਤਾਂ ਸਾਡਾ ਜੀ ਇਹ, ਔਰ ਇਹਨੂੰ ਚਾਹੀਦਾ ਸਾਡੀ ਗੱਲ ਮੰਨ ਲੈਣੀ। ਜਿਵੇਂ ਅਸੀਂ ਕੋਈ ਬੰਦਾ ਰੱਖਿਆ ਹੁੰਦਾ ਨਾ, ਇਹ ਸਾਡਾ ਹੁਕਮ ਮੰਨੇ, ਅਸੀਂ ਨਹੀਂ, ਅਸੀਂ ਆਉਣੇ ਮੈਨੂੰ ਆ ਵੀ ਦੇ, ਆ ਵੀ ਦੇ, ਆ ਵੀ ਦੇ। ਤੇ ਜੇ ਉਹ ਮਹਾਰਾਜ ਕਹਿੰਦੇ ਆ ਨਾਮ ਜਪ, ਨਿਤਨੇਮ ਕਰ ਲਿਆ ਕਰ, ਨਸ਼ੇ ਛੱਡ ਦੇ, ਝੂਠ ਬੋਲਣਾ ਛੱਡ ਦੇ, ਈਰਖਾ ਨਿੰਦਿਆ ਚੁਗਲੀ ਛੱਡ ਦੇ, ਮਨ ਵਿੱਚੋਂ ਵਿਰੋਧਾ ਭਾਵ ਛੱਡ ਦੇ, ਕ੍ਰੋਧਾ ਭਾਵ ਛੱਡ ਦੇ, ਛੱਡਣਾ ਕੁਛ ਨਹੀਂ, ਤੇਰੀ ਕੋਈ ਨਹੀਂ ਮੰਨਣੀ ਅਸੀਂ, ਤੂੰ ਸਾਡੀ ਮੰਨ। ਤੇ ਸੁੱਖ ਕਿੱਥੇ ਭਾਲਦੇ, ਕਿਹੜੀ ਖੁਸ਼ੀ ਭਾਲਦੇ? ਮਹਾਰਾਜ ਕਹਿੰਦੇ ਤੂੰ ਉਹਨੂੰ ਮਨਾ ਨਾ, ਉਹਦੀ ਮੰਨ, ਮਾਲਕ ਦੀ। ਉਹਦੀ ਮੰਨੇਗਾ ਤੇ ਉਹ ਪ੍ਰੇਮ ਨਾਲ ਤੇਰੇ ਆਰ ਬੁਖਾਰ ਭਰ ਦੇਵੇਗਾ। ਸਾਹਿਬ ਮਿਹਰ ਕਰਦੇ, ਨਹੀਂ ਤੇ ਸਭ ਤੇਰਾ ਧਾਰਮਿਕ ਕੀਤਾ ਹੋਇਆ ਔਰ ਤਿਆਰੀ ਲਿਬਾਸ ਜੇ ਅੰਦਰ ਪਰਮਾਤਮਾ ਹਿਰਦੇ ਵਿੱਚ ਨਹੀਂ ਨਾ ਪ੍ਰਗਟਿਆ ਤੇ ਕਿਤੇ ਥਾਏ ਨਹੀਂ ਉਹ ਪੈਣਾ। ਮਹਾਰਾਜ ਕਹਿੰਦੇ ਕਾਮਣ ਤਉ ਸੀਗਾਰ ਕਰ। ਮਹਾਰਾਜ ਕਹਿੰਦੇ ਹੇ ਕਾਮਣ ਜੀਵ ਰੂਪੀ ਇਸਤਰੀ, ਤੂੰ ਤਾਂ ਤਨ ਨੂੰ ਸ਼ਿੰਗਾਰ, ਤਾਂ ਧਾਰਮਿਕਤਾ।